ਨਮਸਕਾਰ ਪਿਆਰੇ ਦਰਸ਼ਕੋ, ਅੱਜ ਇੱਕ ਮੈਂ ਖਬਰ ਭਰਤਗੜ੍ਹ ਤੋਂ ਜਿਹੜੀ ਕਿ ਆਮ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਜਿਹਦੇ ਵਿੱਚ ਕੁਝ ਸ਼ਰਾਰਤੀ ਲੜਕਿਆਂ ਵੱਲੋਂ ਕੁਝ ਗੱਡੀਆਂ ਦੀ ਜਿਹੜੀ ਭੰਨਤੋੜ ਕੀਤੀ ਗਈ ਹੈ। ਇਸ ਸਾਰੀ ਘਟਨਾ ਦੀ ਅਸੀਂ ਡੂੰਘਾਈ ਦੇ ਨਾਲ ਜਾਂਚ ਕਰਨ ਤੋਂ ਬਾਅਦ ਪਤਾ ਲੱਗਾ ਹੈ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਰਾਤ ਨੂੰ ਸ਼ਰਾਬ ਪੀ ਕੇ ਸੜਕ ਦੇ ਉੱਤੇ ਕੁਝ ਗੱਡੀਆਂ ਦੀ ਭੰਨਤੋੜ ਕੀਤੀ ਗਈ ਹੈ ਤੇ ਜਿਸ ਤੇ ਪੁਲਿਸ ਨੂੰ ਜਦੋਂ ਪਤਾ ਲੱਗਾ ਤਾਂ ਭਰਤਗੜ੍ਹ ਪੁਲਿਸ ਨੇ ਚਾਰ ਲੜਕਿਆਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਅੱਜ ਉਹਨਾਂ ਦੇ ਉੱਤੇ ਜਿਹੜੀ ਬਣਦੀ ਜਿਹੜੀ ਕਾਰਵਾਈ ਕਰ ਦਿੱਤੀ ਗਈ ਹੈ। ਇਸ ਸਬੰਧ ਦੇ ਵਿੱਚ ਬਿਲਕੁਲ ਕਾਫੀ ਅਫਵਾਹ ਜਿਹੜੀਆਂ ਉੱਡ ਰਹੀਆਂ ਨੇ, ਜਿਵੇਂ ਕਿ ਹਿਮਾਚਲ ਦੇ ਵਿੱਚ ਕੁੱਟਮਾਰ ਦੇ ਮਾਮਲਾ ਜਾਂ ਪੰਜਾਬ ਦੀ ਗੱਲ ਕਰੀਏ, ਇਸ ਤਰ੍ਹਾਂ ਦੀ ਗੱਲ ਕੋਈ ਨਹੀਂ ਆਈ ਹੈ। ਜਿਹੜਾ ਕੋਈ ਡਰਾਈਵਰ ਦੇ ਨਾਲ ਕੁੱਟਮਾਰ ਹੋਈ ਹੈ, ਉਹਨਾਂ ਨੇ ਬਿਲਕੁਲ ਸਪਸ਼ਟ ਕੀਤਾ ਹੈ ਕਿ ਉਹ ਇਸ ਤਰ੍ਹਾਂ ਦੀ ਕੋਈ ਨੀਤੀ ਨਹੀਂ ਸੀਗੀ, ਲੇਕਿਨ ਜਿਹੜੇ ਕੁਝ ਲੜਕੇ ਸੀਗੇ ਉਹਨਾਂ ਵੱਲੋਂ ਸ਼ਰਾਬ ਪੀਤੀ ਹੋਈ ਸੀ। ਸ਼ਰਾਬ ਪੀਣ ਦੇ ਨਾਲ ਜਿਹੜੀ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਬਹੁਤ ਸਾਰੇ ਚੈਨਲਾਂ ਦੇ ਉੱਤੇ ਖਬਰਾਂ ਕੁਝ ਗਲਤ ਤਰੀਕੇ ਨਾਲ ਵੀ ਦਿਖਾਈਆਂ ਜਾ ਰਹੀਆਂ ਨੇ, ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਹਿਮਾਚਲ ਪੰਜਾਬ ਸਾਡਾ ਇੱਕ, ਹਿਮਾਚਲ ਵੀ ਸਾਡਾ ਹੈ ਤੇ ਪੰਜਾਬ ਵੀ ਸਾਡਾ ਹੈ। ਆਪਾਂ ਸਾਰੇ ਮਿਲ ਜੁਲ ਕੇ ਰਹੀਏ, ਇੱਕ ਦੂਜੇ ਦੇ ਨਾਲ ਸਾਨੂੰ ਇਸ ਤਰ੍ਹਾਂ ਵੈਰ ਵਿਰੋਧ ਬਿਲਕੁਲ ਨਹੀਂ ਰੱਖਣਾ ਚਾਹੀਦਾ, ਜਿਸ ਕਰਕੇ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਜਿਹੜੀਆਂ ਆਪਾਂ ਵਾਇਰਲ ਕਰੀਏ ਜਿਹਦੇ ਨਾਲ ਸਾਡਾ ਮਾਹੌਲ ਖਰਾਬ ਹੋਵੇ। ਤੇ ਆਪਾਂ ਪੰਜਾਬ ਦੇ ਵਿੱਚ ਜਦੋਂ ਹਿਮਾਚਲ ਦੇ ਆਉਂਦੇ ਨੇ ਤਾਂ ਅਸੀਂ ਵੀ ਉਹਨਾਂ ਦਾ ਇੱਜ਼ਤ ਮਾਣ ਕਰਦੇ ਹਾਂ ਤੇ ਜਦੋਂ ਸਾਡੇ ਪੰਜਾਬੀ ਹਿਮਾਚਲ 'ਚ ਜਾਣ ਤਾਂ ਉਹਨਾਂ ਦਾ ਵੀ ਮਾਣ ਸਤਿਕਾਰ ਜਿਹੜਾ ਬਰਾਬਰ ਕਰਨਾ ਚਾਹੀਦਾ ਹੈ। ਪਰ ਲੇਕਿਨ ਜਿਹੜੀਆਂ ਝੂਠੀਆਂ ਅਫਵਾਹਾਂ ਤੋਂ ਸਾਨੂੰ ਬਚਣਾ ਚਾਹੀਦਾ, ਜਿਸ ਤੇ ਲੈ ਕੇ ਜਿਹੜੀ ਅੱਜ ਮੈਂ ਸਵੇਰ ਤੋਂ ਇਸ ਖਬਰ ਦੇ ਵਿੱਚ ਮੈਂ ਲੱਗਿਆ ਹੋਇਆ ਸੀਗਾ। ਬਿਲਕੁਲ ਮੈਂ ਸਾਰੇ ਘੁੰਮ ਕੇ ਦੇਖਿਆ ਕਿ ਮਾਮਲਾ ਕੀ ਹੈ, ਕਿਉਂਕਿ ਰਾਤ ਤੋਂ ਇਹ ਮਾਮਲਾ ਜਿਹੜਾ ਦੂਸਰੇ ਪਾਸੇ ਜੋੜਿਆ ਜਾ ਰਿਹਾ ਸੀਗਾ ਕਿ ਹਿਮਾਚਲ ਦੇ ਵਿੱਚ ਜੇ ਇੱਦਾਂ ਹੋਇਆ ਤਾਂ ਪੰਜਾਬ ਦੇ ਵਿੱਚ ਵੀ ਉਸੇ ਤਰ੍ਹਾਂ ਕੀਤਾ ਜਾ ਰਿਹਾ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਜਿਹੜਾ ਬਿਲਕੁਲ ਸਪਸ਼ਟ ਜਿਹੜਾ ਸਾਡੇ SHO ਸਾਡੇ ਜਤਨ ਕਪੂਰ ਜੀ ਜਿਹੜੇ ਅਨੰਦਪੁਰ ਸਾਹਿਬ ਤੋਂ, ਉਹਨਾਂ ਨੇ ਸਪਸ਼ਟ ਕੀਤਾ ਹੈ। ਤੇ ਆਓ ਗੱਲਬਾਤ ਵੀ ਸੁਣਦੇ ਹਾਂ ਉਹਦੇ ਨਾਲ ਤੇ ਜਿਹੜਾ ਪੀੜਤ ਵਿਅਕਤੀ ਸੀਗਾ ਉਹਦੇ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ ਤੇ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਆਓ ਦੇਖਦੇ ਸਾਡੀ ਰਿਪੋਰਟ।
ਬਲਵਿੰਦਰ ਸਿੰਘ ਆਜ਼ਾਦ ਟੈਕਸੀ ਯੂਨੀਅਨ ਤੋਂ ਹਾਂ ਜੀ ਮੈਂ। ਤੇ ਜੋ ਇਹ ਮੁੰਡੇ ਨਾਲ ਕੁੱਟਮਾਰ ਹੋਈ ਹੈ ਜੀ, ਉਹ ਚਲੋ ਜੋ ਪੁਲਿਸ ਹੈ ਉਹ ਆਪਣੀ ਕਾਰਵਾਈ ਕਰ ਰਹੀ ਹੈ। ਵੈਸੇ ਚਲੋ ਇਹ ਮੁੰਡੇ ਦਾ ਚਲੋ ਰਾਤ ਜੋ ਵੀ ਕੀਤਾ ਟ੍ਰੀਟਮੈਂਟ ਅਸੀਂ ਵਧੀਆ ਕਰਾਤਾ ਤੇ ਇੱਥੇ ਵੀ ਇਹਦਾ ਮਦਦ ਕਰ ਰਹੇ ਹਾਂ ਜੀ। ਤਾਂ ਜੋ ਅੰਦਰ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ, ਉਹ ਆਪਣੇ ਹਿਸਾਬ ਨਾਲ ਜੋ ਕਰ ਰਹੇ ਆ, ਅਸੀਂ ਉਹਦੇ ਨਾਲ ਹੈ ਜੀ। ਠੀਕ ਹੈ ਜੀ। ਤੇ ਬਾਕੀ ਆਪਣਾ ਅਸੀਂ ਤਾਂ ਇਹ ਕਹਿੰਦੇ ਕਿਸੇ ਤਰ੍ਹਾਂ ਦਾ ਮਾਹੌਲ ਨਾ ਉੱਥੇ ਖਰਾਬ ਹੋਵੇ ਨਾ ਇੱਥੇ ਖਰਾਬ ਹੋਵੇ। ਇਹਨਾਂ ਵਿੱਚ ਡਰਾਈਵਰਾਂ ਦਾ ਕੋਈ ਦੋਸ਼ ਨਹੀਂ ਹੈ ਜੈਸੇ ਕਹਿ ਰਿਹਾ। ਚਲੋ ਕੁਛ ਮਾੜਾ ਮੋਟਾ ਉਹਨੇ ਜੋ ਪੈਗ ਸ਼ੈਗ ਲਗਾਇਆ ਹੋਣਾ ਕੁਛ ਵੀ ਹੈ, ਚਲੋ ਉਹਨਾਂ ਦਾ ਨੁਕਸਾਨ ਹੋ ਗਿਆ, ਉਹ ਕਹਿ ਰਹੇ ਆ, ਗਲਤੀ ਮੰਨ ਰਹੇ ਆ ਜੀ। ਬਾਕੀ ਚਲੋ ਦੇਖਦੇ ਜੋ ਪੁਲਿਸ ਕਾਰਵਾਈ ਕਰ ਰਹੀ ਹੈ।
ਇਹ ਕੁਝ ਲੜਕਿਆਂ ਨੇ ਕੱਲ੍ਹ ਰਾਤ ਦੇਰ ਰਾਤ ਸ਼ਰਾਬ ਪੀ ਕੇ ਹੁੱਲੜਬਾਜ਼ੀ ਕੀਤੀ ਸੜਕ ਤੇ ਤੇ ਮੇਨ ਹਾਈਵੇ ਤੇ ਇਹਨਾਂ ਨੇ ਗੱਡੀਆਂ ਨੂੰ ਨਾਲ ਪੱਥਰਬਾਜ਼ੀ ਕਰਕੇ ਸ਼ੀਸ਼ੇ ਵਗੈਰਾ ਭੰਨ ਤੋੜ ਕੀਤੀ ਹੈ। ਸੋ ਉਹਦੇ ਚੱਲਦਿਆਂ ਮੌਕੇ 'ਤੇ ਪੁਲਿਸ ਪਾਰਟੀ ਨੇ ਜਾ ਕੇ ਕੁਝ ਲੜਕਿਆਂ ਨੂੰ ਕਾਬੂ ਕੀਤਾ ਹੈ। ਚਾਰ ਲੜਕੇ ਅਰੈਸਟ ਕੀਤੇ ਗਏ ਸੀਗੇ। ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦਾ 107 151 ਦਾ ਕਲੰਦਰਾ ਪੇਸ਼ ਕੀਤਾ ਗਿਆ ਹੈ ਤੇ ਇਹਨਾਂ ਨੂੰ ਐਸਡੀਐਮ ਸਾਹਿਬ ਦੇ ਪੇਸ਼ ਕੀਤਾ ਗਿਆ ਸੀ। ਸੋ ਇਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਦਾ ਹੋਈ ਹੈ, ਜਿਹਨਾਂ ਨਾਲ ਵਾਰਦਾਤ ਹੋਈ ਹੈ, ਉਹਨਾਂ ਦੇ ਜਿਵੇਂ ਕੰਪਲੇਂਟਸ ਆਏਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਨਮਸਕਾਰ ਪਿਆਰੇ ਦਰਸ਼ਕੋ।